ਜੋਤ ਵੀ ਆ ਗਿਆ। ਆ ਵੇਖੋ ਜੀ, ਸਾਡਾ ਅੱਜ ਬੱਦਲ ਆ ਹੋਇਆ ਤੇ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਨਾ ਚਾਰ ਚੁਫੇਰਾ।
ਡਿੱਗ ਪਿਆ ਮੰਮਾ, ਤੁਸੀਂ ਤੇ
ਜਦ ਇਧਰ ਵੇ, ਜਿਵੇਂ ਨਾ ਏਦਾਂ ਲੱਗਣ ਡਿਆ ਵੀ ਲਹਿਰਾਂ ਚੱਲਣ ਡੀਆਂ ਹੁੰਦੀਆਂ, ਵੇਖ ਕਿੰਨਾ ਸੋਹਣਾ ਲੱਗਣ ਡਿਆ ਨਾ।
ਹਾਂਜੀ, ਨਾ ਇਹ ਤਾਂ ਹੀ ਇਹਦੇ ਵੇਂਦੇ ਸਾਨੂੰ ਨਾ ਇੱਥੇ ਬੈਠੇ ਲੈ ਬਾਅਦ ਮਜ਼ਾ ਆਉਂਦਾ ਵੇਖਣ 'ਚ। ਵੈਸੇ ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ।
ਤੇ ਚੱਲੀਏ।
ਇਹੋ ਹੀ ਦੋ ਮਿੰਟ ਦੇ ਵਿੱਚ।
ਪਿਆਰਾ ਲੱਗਣ ਡਿਆ ਨਾ।
ਮੈਂ ਦੱਸਾਂ ਕੀ ਹੋਣ ਵਾਲਾ ਹੈ, ਮੈਨੂੰ ਪਤਾ ਹੈ। ਫਿਰ ਇੱਕਦਮ ਬੱਦਲ ਗਰਜਣਾ ਹੈ, ਫਿਰ ਬਾਰਿਸ਼ ਬਹੁਤ ਜ਼ਿਆਦਾ ਸਟਾਰਟ ਹੋ ਜਾਣੀ ਹੈ।
ਕੀ ਹੋਣਾ?
ਚਲਾਉਣੇ ਕੁਛ।
ਤੂੰ ਮੇਰਾ ਫੋਨ ਦਿਖਾ ਦੇਣਾ।
ਮੰਮਾ, ਮੰਮਾ ਆਪਣੇ ਲਾਉਂਦੇ ਆ।
ਨਹੀਂ ਆਉਣ ਡਿਆ ਆਪਣੇ ਵਾਲਾ ਕਮਲੂ। ਕਿੰਨਾ ਕਾਲਾ ਕਾਲਾ ਹੋਇਆ, ਵੀਡੀਓ 'ਚ ਵੀ ਨੀ ਕੁਛ ਦਿਖਣ ਡਿਆ। ਵੇਖ ਕਿੰਨੇ ਜਦੋਂ ਕਾਲੇ ਬੱਦਲ ਆ ਨਾ।
ਮੈਂ ਕਿੰਨੇ ਉਹ ਸੋਹਣੇ ਜਿਹੇ ਲੱਗਣ ਦੇ, ਵੇਖੋ ਤੇ ਸਹੀ। ਮੰਮਾ, ਉੱਧਰ ਤੇ ਵੇਖੋ। ਮੰਮਾ, ਵੇਖੋ ਉਹ ਵੇਖੋ, ਜਿੰਦਾ ਉਹ ਇੱਧਰ ਨੂੰ ਜਾਣ ਡਿਆ ਆ।
ਕਿੱਧਰ? ਵੇਖ ਕਿੰਨੇ।
ਉਹ ਕੋਠੀ ਪਾਈ ਤਾਰ ਨੇ।
ਹਾਂ, ਲੈ।
ਓ
ਮੈਂ ਵੇਖਿਆ ਨੀ ਆ, ਵੇਖਿਆ ਨੀ। ਮੈਂ ਕਿਹਾ ਮੈਂ ਜਦੋਂ ਕਿੰਨਾ ਸੋਹਣਾ ਲੱਗਣ ਡਿਆ ਨਾ।
ਮੰਮਾ, ਫਿਲਮ ਵਾਂਗੂ ਨਕਲੀ ਜਿਹਾ ਲੱਗਣ ਡਿਆ ਵਾ ਨਾ, ਜਿਹੜਾ ਬੱਦਲ ਤਾਂ ਨੂੰ ਚੜੀ ਜਾਣ ਡਿਆ, ਵੇਖੋ ਹਾਂ।
ਆਹ
ਕਿੰਨੀ ਤੇਜ਼ ਤੇਜ਼ ਜਾਣ ਡਿਆ ਉੱਤੇ ਤੇ ਹੋ ਹੀ ਡਿਆ ਵਾ।
ਵੇਖ ਕਿੰਨਾ ਪਿਆਰਾ ਲੱਗਣ ਡਿਆ, ਜਿਵੇਂ ਨਾ ਬਿਲਕੁਲ ਫਿਲਮੀ ਹੁੰਦਾ ਸੀਨ ਹਨਾ।
ਮੰਮਾ, ਉਹ ਵੇ- ਮੰਮਾ, ਉਹ ਬੱਦਲ ਚੜਦਾ ਵੇਖੋ, ਜਿਹੜਾ ਉਹ ਥੋੜਾ ਜਿਹਾ ਵਾ। ਫੋਨ ਚ ਨਹੀਂ, ਅਸਲੀ ਚ ਚੜਦਾ ਵੇਖੋ ਫੋਨ ਦਾ।
ਮੈਂ ਵੇਖਿਆ ਨੀ ਆ। ਇਹ ਆਹੋ, ਜਿਹੜਾ ਬੱਦਲ ਆਏ ਆ ਤੇ ਮੀਂਹ ਤੇ ਹੈਗਾ ਹੀ ਇਹ।
ਕੋਈ ਆ ਗਿਆ।
ਚਲੋ ਮੰਨੂ, ਆ ਜਾਓ ਹੁਣ।
ਮੰਮਾ, ਤਾਂ ਦੇਖਣ ਡਿਆ ਨਾ ਜਿਹੜੇ ਉੱਤੇ ਉੱਤੇ ਚਿੱਟੇ ਚਿੱਟੇ ਜੇ ਆ, ਵੇਖੋ ਮੰਮਾ, ਫੋਨ ਚ ਨਹੀਂ ਅੱਛਾ, ਵੇਖੋ ਹੋਰ ਯਾਰ ਨਜ਼ਰ ਨਹੀਂ ਆਉਣਾ।
ਹੂੰ। ਆਉਣ ਡਿਆ ਇਧਰ, ਆਉਣ ਕਿਉਂ ਨੀ?
ਮੰਮਾ, ਵੇਖੋ ਤੇ ਸਹੀ ਹਾਂ ਤੇ
ਹੂੰ।
ਮੰਮਾ, ਕਿੰਨਾ ਵਧੀਆ ਲੱਗਣ ਡਿਆ ਵਾ। ਮੰਮਾ, ਪਾਪਾ ਨੂੰ ਬੁਲਾ ਕੇ ਲਿਆਇਓ ਬੱਦਲ।
ਪਾਪਾ ਨੂੰ ਵੀ ਬੁਲਾ ਲਿਓ ਵਿਚਾਰੇ, ਵੇਖ ਲੈਣ ਘੜੀ ਉਹ ਵੀ।
ਮੰਮਾ, ਮੈਂ ਆਉਂਦਾ ਜਿਹੜੇ
ਕਮਲੂ, ਕਮਲੂ।
ਕਰਨਾ ਤੁਸੀਂ ਵੇਖੋ।
ਚਲੋ ਆ ਜਾਓ, ਚੱਲੀਏ ਹੁਣ।
ਨਹੀਂ ਮੈਂ
ਨਹੀਂ ਨਹੀਂ ਪੁੱਤ, ਆਪਣਾ ਪੜੋ ਜਾ ਕੇ ਹੁਣ।
ਮੈਨੂੰ ਮੇਰੀਆਂ ਚੱਪਲਾਂ ਦੇ
ਜਦੋਂ ਤੂੰ ਜੋਤਰੀਆਂ ਪਾ ਕੇ ਭੱਜ ਜਾਂਦਾ ਜਬਰੋਂ। ਚਲੋ ਪੁੱਤ ਚਲੋ।
ਗੋਪੀ ਹੁੰਦਾ ਤੇ ਮੈਂ ਕਿਹਾ ਸੀ ਹੁਣ ਹਾਂ ਕਰਕੇ। ਮੰਮਾ, ਉਧਰਲੀ ਸਾਈਡ, ਉਧਰਲੀ ਸਾਈਡ ਮੈਨੂੰ ਕੁੱਤਾ ਰੋਲ ਦਿੱਤੀ ਉਹ ਵਾਲਾ।
ਕਿੰਨਾ ਸੋਹਣਾ ਲੱਗਣ ਡਿਆ। ਹਮ ਬਲੈਕ ਬੜਾ ਹੋਇਆ ਪਿਆ।
ਹਾਂ।